ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪਿੰਡ ਗਾਜੀ ਨੰਗਲ ਵਿੱਚ ਗਰੀਬ ਪਰਿਵਾਰ ਦੀਆਂ ਦੋ ਕੀਮਤੀ ਮੱਝਾਂ ਚੋਰੀ ਹੋਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਉਨੱਤੀ ਅਪ੍ਰੈਲ ਨੂੰ ਆਪਣੇ ਡੇਰੇ ਤੇ ਆਪਣੀਆਂ ਕੀਮਤੀ ਮੱਝਾਂ ਬੰਨ੍ਹ ਕੇ ਘਰ ਚਲੇ ਗਏ। ਜਦੋਂ ਸਵੇਰ ਤੀਹ ਅਪ੍ਰੈਲ ਨੂੰ ਆਣ ਕੇ ਦੇਖਿਆ ਤਾਂ ਉਹਨਾਂ ਦੀਆਂ ਮੱਝਾਂ ਚੋਰੀ ਹੋ ਚੁੱਕੀਆਂ ਸਨ, ਜਿਸ ਦੇ ਸਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਲਿਖਤੀ ਦਰਖਾਸਤ ਦਿੱਤੀ ਗਈ, ਪਰ ਅੱਜ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਮੱਝਾਂ ਦੀ ਕੋਈ ਉੱਗ ਸੁੱਗ ਨਹੀਂ ਮਿਲ ਰਹੀ। ਪੀੜਤ ਪਰਿਵਾਰ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਪੰਜ ਮਈ ਦੋ ਹਜ਼ਾਰ ਉੱਨੀ ਨੂੰ ਉਹਨਾਂ ਦੀਆਂ ਤਿੰਨ ਮੱਝਾਂ ਚੋਰੀ ਹੋਈਆਂ ਸਨ, ਪਰ ਉਹਨਾਂ ਦਾ ਵੀ ਅੱਜ ਤੱਕ ਪੁਲਿਸ ਨੂੰ ਕੋਈ ਸੁਰਾਗ ਨਹੀਂ ਮਿਲਿਆ। ਪੀੜਤ ਪਰਿਵਾਰ ਨੇ ਦੱਸਿਆ, ਸਾਡੇ ਪਰਿਵਾਰ ਵਿੱਚ ਅਸੀਂ ਤਿੰਨ ਭੈਣਾਂ, ਇੱਕ ਛੋਟਾ ਭਰਾ, ਮਾਤਾ ਤੇ ਸਾਡੇ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਸਾਡਾ ਸਾਰਾ ਕਾਰੋਬਾਰ ਇਹਨਾਂ ਮੱਝਾਂ ਦੇ ਸਿਰ ਤੇ ਚੱਲਦਾ ਸੀ। ਉਹਨਾਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਚੋਰੀ ਹੋਈ ਮੱਝਾਂ ਦਾ ਪਤਾ ਲਾਇਆ ਜਾਵੇ ਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ। ਉਧਰ ਪੀੜਤ ਪਰਿਵਾਰ ਨੇ ਐਨਆਰਆਈ ਭਰਾਵਾਂ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। ਇਸ ਮੌਕੇ ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਪਹੁੰਚ ਕੇ ਪੀੜਤ ਪਰਿਵਾਰ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਤੇ ਨਾਲ ਹੀ ਉਹਨਾਂ ਪੁਲਿਸ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਪਰਿਵਾਰ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਉਧਰ ਇਸ ਸੰਬੰਧੀ ਜਦੋਂ ਸਾਡੇ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤਮੱਲੀ ਦੇ ਐਸਐਚਓ ਕੁਲਵਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤੇ ਜਲਦੀ ਹੀ ਚੋਰਾਂ ਦਾ ਸੁਰਾਗ ਮਿਲਣ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਬਣਦਾ ਇਨਸਾਫ ਦਿੱਤਾ ਜਾਵੇਗਾ। Bureau report, all Punjab news.
ਭੈਣ ਜੀ, ਕੀ ਨਾਮ ਆ ਆਪਣਾ?
ਸੁਖਮੀਤ ਕੌਰ ਸਰ।
ਕਿਹੜਾ ਪਿੰਡ ਹੈ?
ਗਾਜੀ ਨੰਗਲ।
ਤੇ ਜਿਹੜੀਆਂ ਮੱਝਾਂ ਖੁੱਲੀਆਂ, ਕੀ ਮਾਮਲਾ ਕੀ ਜੀ?
ਅਹ ਸਰ, ਮੈਂ ਇੱਥੇ ਆਪਣੀਆਂ ਮੱਝਾਂ ਬੰਨ੍ਹ ਕੇ ਗਈ ਸੀਗੀ ਤੇ ਸਵੇਰੇ ਆਣ ਕੇ ਵੇਖਿਆ, ਤੀਹ ਅਪ੍ਰੈਲ ਨੂੰ ਰਾਤ ਸਵੇਰੇ ਆਣ ਕੇ ਦੇਖਿਆ ਤੇ ਮੇਰੀਆਂ ਮੱਝਾਂ ਹੈ ਨਹੀਂ ਸੀਗੀਆਂ। ਮੇਰੀਆਂ ਮੱਝਾਂ ਸਿਰਫ ਕੰਮ ਸੀਗਾ ਤੇ ਮੇਰੀਆਂ ਮਈਆਂ ਸ- ਖੋਲ ਕੇ ਲੈ ਗਏ।
ਕਿੰਨੀਆਂ ਮੱਝਾਂ ਹੈ?
ਦੋ ਮੱਝਾਂ ਸੀ ਮੇਰੀਆਂ, ਦੋਵੇਂ ਮੱਝਾਂ ਲੈ ਗਏ।
ਕੋਈ ਇਸ ਸੰਬੰਧ ਚ ਪੁਲਿਸ ਨੂੰ ਤੁਸੀਂ ਕੋਈ ਕੰਪਲੇਂਟ ਕੀਤੀ?
ਹਾਂਜੀ, ਉਸੇ ਸੰਬੰਧੇ ਮੈਂ ਮੌਕੇ ਤੇ ਹੀ ਪੁਲਿਸ ਨੂੰ ਫੋਨ ਕੀਤਾ ਸੀਗਾ। ਥਾਣੇ ਵੱਲੋਂ ਪੁਲਿਸ ਆਈ ਸੀਗੀ ਤੇ ਕੋਈ ਹਜੇ ਇਨਕੁਆਇਰੀ ਨਹੀਂ ਹੋਈ ਹੈਗੀ। ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਤੁਹਾਡੀਆਂ ਕੋਈ ਮੱਝਾਂ ਖੁੱਲੀਆਂ?
ਹਾਂਜੀ, ਦੋ ਹਜ਼ਾਰ ਉੱਨੀ ਪੰਜ ਮਈ ਨੂੰ ਮੇਰੀਆਂ ਮਈਆਂ ਚੋਰੀ ਹੋਈਆਂ ਸੀ ਤਿੰਨ।
ਹੂੰ ਹੂੰ
ਉਦੋਂ ਮੇਰੀ ਹੈਲਪ ਕੀਤੀ ਗਈ ਸੀਗੀ। ਦਸ ਹਜ਼ਾਰ ਰੁਪਇਆ ਮੈਨੂੰ ਐਨਜੀਓ ਵੱਲੋਂ ਆਇਆ ਸੀ, ਪੰਜਾਹ ਹਜ਼ਾਰ ਰੁਪਇਆ ਮੇਰਾ ਸੁਖਜਿੰਦਰ ਸਿੰਘ ਰੰਧਾਵਾ ਨੇ ਮਦਦ ਕੀਤੀ ਸੀਗੀ। ਇਸ ਤੋਂ ਵੱਧ ਕੇ ਹੋਰ ਮੇਰੀ ਕੁਛ ਮਦਦ ਨਹੀਂ ਹੋਈ।
ਤੇ ਕੀ ਉਹ ਮੱਝਾਂ ਅਜੇ ਤੱਕ ਲੱਭੀਆਂ ਕਿ ਨਹੀਂ ਪਿਛਲੀਆਂ?
ਨਹੀਂ ਸਰ।
ਤੇ ਜਿਹੜੀਆਂ ਹੁਣ ਮੱਝਾਂ ਜਿਹੜੀਆਂ ਤੁਹਾਡੀ ਇਸ ਵੇਲੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਕੋਈ ਐਕਸ਼ਨ ਨਹੀਂ ਲਿਆ ਹੈਗਾ ਸਰ ਪੁਲਿਸ ਨੇ।
ਕੀ ਆਪਾਂ ਮੰਗ ਕੀ ਕਰਦੇ ਹਾਂ?
ਸਰ, ਮੈਨੂੰ ਇਹ ਮੰਗ ਇਹੀ ਆ ਮੇਰੀ ਵੀ ਜਿਸ ਤਰ੍ਹਾਂ ਅੱਜ ਮੇਰੇ ਨਾਲ ਚੋਰੀ ਹੋਈਆਂ, ਕਿਸੇ ਹੋਰ ਦੀਆਂ ਨਾ ਚੋਰੀ ਹੋਣ, ਮੈਨੂੰ ਇਨਸਾਫ ਦਿੱਤਾ ਜਾਵੇ।
ਸਰ, ਮੇਰੀ ਤੇ ਇਹੀ ਐਨਜੀਓ ਜਥੇਬੰਦੀਆਂ ਨੂੰ ਬੇਨਤੀ ਆ ਵੀ ਮੇਰੀ ਮਦਦ ਕੀਤੀ ਜਾਵੇ। ਮੇਰੇ ਫਾਦਰ ਸਾਹਿਬ ਹੈ ਨਹੀਂ ਆ, ਤਿੰਨ ਅਸੀਂ ਭੈਣਾਂ ਆ ਤੇ ਵੀਰ ਮੇਰਾ ਛੋਟਾ ਆ। ਜੋ ਕੁਝ ਵੀ ਸਾਡਾ ਮੱਝਾਂ ਦੇ ਸਿਰ ਤੋਂ ਹੀਗਾ।
ਜੀ, ਹਾਲਾਤ ਇਹ ਹੈ ਕਿ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹਨਾਂ ਨੇ ਮੱਝਾਂ ਰੱਖੀਆਂ ਸੀ, ਹੋਰ ਤੋਂ ਰੁਜ਼ਗਾਰ ਹੈ ਇਹਨਾਂ ਦਾ, ਬਸ ਹੋਰ ਕੋਈ ਸਾਧਨ ਨਹੀਂ ਆ। ਪੈਲੀ ਡੇਢ ਦੋ ਕਨਾਲਾਂ, ਉਹੀ ਪੱਠੇ ਬੀਜ ਕੇ ਇਹੀ ਕੁੜੀ ਵਿਚਾਰੀ ਮਿਹਨਤ ਕਰਦੀ ਆ। ਤੇ ਉਦੋਂ ਵੀ ਉੱਨੀ ਚ ਵੀ ਖੁੱਲ ਗਈਆਂ, ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਕਾਰਵਾਈ ਨਹੀਂ ਹੋਈ ਜੀ। ਅੱਜ ਫੇਰ ਉਨੱਤੀ ਤਰੀਕ ਅਪ੍ਰੈਲ ਦੀ ਨੂੰ ਫੇਰ ਮਤਲਬ ਮੱਝਾਂ ਖੁੱਲ ਗਈਆਂ ਇਹਨਾਂ ਦੀਆਂ ਤੇ ਆ ਤੁਸੀਂ ਹਾਲਾਤ ਦੇਖ ਹੀ ਰਹੇ ਜੇ। ਸਾਡੀ ਸਾਰੇ ਵੀਰਾਂ ਅੱਗੇ ਇਹੀ ਬੇਨਤੀ ਹੈ, ਐਨਜੀਓ ਵਾਲੇ ਵੀਰਾਂ ਅੱਗੇ ਵੀ, ਐਨਆਰਆਈ ਵੀਰਾਂ ਅੱਗੇ ਵੀ, ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਗਰੀਬ ਪਰਿਵਾਰ ਆ, ਇਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਆ ਤੇ ਜਿਸ ਦਿਨ ਦੀਆਂ ਮੱਝਾਂ ਖੁੱਲੀਆਂ ਨੇ ਉਸ ਦਿਨ ਦੀ ਰੋਟੀ ਪਾਣੀ ਵੱਲੋਂ ਵੀ ਵਿਚਾਰੇ ਆ ਇਦਾਂ ਹੀ ਆ। ਮੰਨ ਲਓ ਕਿ ਇਹਨਾਂ ਦਾ ਕੋਈ ਹੋਰ ਸਾਧਨ ਹੀ ਨਹੀਂ ਦਿਖਦਾ ਤੇ ਕੁੜੀਆਂ ਸਕੂਲੇ ਪੜ੍ਹਦੀਆਂ ਨੇ, ਆਪਣੇ ਹਿਸਾਬ ਲਾ ਲਓ ਕਿ ਫੀਸਾਂ ਤੋਂ ਵੀ ਵਿਚਾਰੀਆਂ ਇਦਾਂ ਰਹਿ ਰਹੀਆਂ ਨੇ। ਕਿ ਜੋ ਵੀ ਇਹਨਾਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਹੱਥ ਜੋੜ ਕੇ ਇਹੀ ਬੇਨਤੀ ਹੈ ਜੀ ਐਨਜੀਓ ਪਰਿਵਾਰ ਨੂੰ।
ਸਾਨੂੰ ਕੋਮਲਪ੍ਰੀਤ ਬੇਟੀ ਨੇ ਫੋਨ ਕੀਤਾ ਸੀ ਕਿ ਸਾਡੀਆਂ ਮੱਝਾਂ ਜਿਹੜੀਆਂ ਨੇ ਪਹਿਲਾਂ ਵੀ ਚੋਰੀ ਹੋ ਗਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਤੇ ਹੁਣ ਵੀ ਦੋ ਹੀ ਮੱਝਾਂ ਸੀ ਸਾਡੇ ਕੋਲ, ਇਹਦੇ ਤੇ ਹੀ ਸਾਰਾ ਸਾਡਾ ਕਾਰੋਬਾਰ ਚੱਲਦਾ ਸੀ ਤੇ ਉਹ ਵੀ ਹੁਣ ਚੋਰੀ ਹੋ ਗਈਆਂ। ਪੁਲਿਸ ਨੂੰ ਕੰਪਲੇਨ ਕੀਤੀ ਆ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਪੁਲਿਸ ਨੂੰ ਵੀ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਗਰੀਬ ਪਰਿਵਾਰ ਵਾਸਤੇ। ਉਹਨਾਂ ਦਾ ਕੰਮ ਧੰਦਾ ਸਾਰਾ, ਪੜ੍ਹਦੀਆਂ ਨੇ ਬੱਚੀਆਂ, ਫੀਸ ਫੂਸ ਸਾਰੀ ਉਹਨਾਂ ਦੇ ਸਿਰ ਤੇ ਚੱਲਦੀ ਆ, ਛੋਟਾ ਬ੍ਰਦਰ ਆ ਉਹਨਾਂ ਦਾ। ਤੇ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦੀ ਖੋਜਬੀਨ ਕਰਕੇ ਤੇ ਮੱਝਾਂ ਦਾ ਪਤਾ ਲਾਉਣਾ ਚਾਹੀਦਾ ਆ। ਤੇ ਸਾਨੂੰ ਐਨਜੀ ਗਰੁੱਪ ਪਾਵਰ ਵੱਲੋਂ ਆਏ ਸਾਂ ਅਸੀਂ, ਸਾਨੂੰ ਪਤਾ ਲੱਗਾ ਸੀ ਤੇ ਅਸੀਂ ਵੀ ਆਪਣੀਆਂ ਸੰਗਤਾਂ ਨੂੰ ਤੇ ਆਪਣੇ ਗਰੁੱਪ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਹੀ ਅਸੀਂ ਅਪੀਲ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਹੈ ਮਦਦ ਕੀਤੀ ਜਾਵੇ। ਅਸੀਂ ਵੈਰੀਫਿਕੇਸ਼ਨ ਕਰਨ ਵਾਸਤੇ ਆਏ ਹਾਂ, ਸਾਨੂੰ ਪਤਾ ਲੱਗਾ ਵੀ ਆਹ ਗੱਲਬਾਤ ਆ ਤੇ ਵਾਕਿਆ ਹੀ ਪਰਿਵਾਰ ਜਿਹੜਾ ਆ ਬਹੁਤ ਹੀ ਹਾਲਾਤ ਇਹਨਾਂ ਦੇ ਮਾੜੇ ਨੇ ਤੇ ਆਪਣੇ ਮਾੜੇ ਹਾਲਾਤ ਦੇ ਵਿੱਚ ਕੰਮ ਕਰਨ ਡਏ ਨੇ ਵਿਚਾਰੇ।
ਹੈਗੇ ਜੀ।
ਸਾਡੇ ਵੱਲੋਂ ਵੀ ਜੋ ਵੀ ਹੋਏਗਾ, ਅਸੀਂ ਮੈਂਬਰਾਂ ਦੇ ਨਾਲ ਹੁਣ ਸਲਾਹ ਕਰਕੇ ਤੇ ਆਪਣੇ ਯੂਥ ਪਾਵਰ ਗਰੁੱਪ ਵੱਲੋਂ ਜੋ ਵੀ ਹੋਏਗਾ, ਹੋਰ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਤੇ ਜੋ ਬਣੇਗਾ ਅਸੀਂ ਬਣਦਾ ਸਰਦਾ ਜ਼ਰੂਰ ਅਸੀਂ ਕਰਾਂਗੇ।
ਧੰਨਵਾਦ।